ਕੋਈ ਨਹੀਂ। ਹਾਂਜੀ ਦੋਸਤੋ, ਆ ਜਿਹੜੀਆਂ ਤੁਹਾਨੂੰ ਤਸਵੀਰਾਂ ਵਿਖਾਈਆਂ ਨੇ ਨਾ, ਇਹ ਬੇਸਹਾਰਾ ਗਊਆਂ ਤੇ ਵੱਛੇ ਨੇ। ਇਹਨਾਂ ਦੀਆਂ ਤਸਵੀਰਾਂ ਇੱਕ ਵਾਰੀ ਵੇਖੋ ਤੁਸੀਂ। ਅੱਜ ਇਹ ਮੁੱਦਾ ਲੈ ਕੇ ਆਏ ਆ, ਇਹ ਧਰਮਕੋਟ ਸ਼ਹਿਰ, ਜ਼ਿਲ੍ਹਾ ਮੋਗਾ, ਤੇ ਇਹ ਵੇਖੋ ਵਿਚਾਰੀਆਂ ਗੰਦ ਖਾ ਰਹੀਆਂ ਨੇ। ਤੁਸੀਂ ਆਹ ਵੇਖੋ, ਉਧਰਲੇ ਬੰਨੇ ਵੇਖ ਲਓ ਵੀ ਇਹ ਗੰਦ ਖਾ ਰਹੀਆਂ ਨੇ। ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਵੀਰਾਂ ਨੂੰ ਕਹਿਣਾ ਚਾਹੁੰਦਾ ਜਿਹੜੇ ਇਹਨਾਂ ਦਾ ਦੁੱਧ ਪੀ ਕੇ ਇਹਨਾਂ ਨੂੰ ਛੱਡਦੇ ਨੇ, ਦੋਸਤੋ ਨਾ ਛੱਡਿਆ ਕਰੋ, ਇਹਨਾਂ ਨੇ ਤੁਹਾਨੂੰ ਆਪਣਾ ਨੀਰ ਪਿਆਇਆ। ਦੂਜੇ ਨੰਬਰ ਤੇ ਮੈਂ ਆਪਣੇ ਹਿੰਦੂ ਵੀਰਾਂ ਦੇ ਚਰਨਾਂ 'ਚ ਹੱਥ ਬੰਨ੍ਹ ਕੇ ਬੇਨਤੀ ਕਰਦਾ, ਉਹਨਾਂ ਦਾ ਸਤਿਕਾਰ ਬਰਕਰਾਰ ਰੱਖ ਕੇ ਗੱਲ ਕਹਿਣਾ ਚਾਹੁੰਦਾ ਕਿ ਤੁਸੀਂ ਥਾਂ ਥਾਂ ਗਊਸ਼ਾਲਾ ਖੋਲ੍ਹੀਆਂ ਨੇ, ਗਊਸ਼ਾਲਾ ਦੇ ਨਾਂ ਤੇ ਥਾਂ ਥਾਂ ਤੇ ਆਪਾਂ ਵੇਹਨੇ ਆ ਪੰਪਾਂ ਤੇ ਬਕਸੇ ਰੱਖੇ ਨੇ, ਉੱਤੇ ਲਿਖਿਆ ਹੁੰਦਾ ਗਊ ਦਾਨ ਪਾਤਰ, ਤੇ ਤੂੜੀ ਵੀ ਵਾਧੂ ਪਈ ਆ, ਪਰ ਇਹਦੇ ਬਾਵਜੂਦ ਵੀ ਗਊਸ਼ਾਲਾ ਦੇ ਵਿੱਚ ਜਿਹੜੀਆਂ ਗਾਵਾਂ ਨੇ ਉਹ ਇਕੱਲੇ ਦੁੱਧ ਦੇਣ ਵਾਲੀਆਂ ਗਾਵਾਂ ਨੇ। ਜਿੱਥੋਂ ਤੱਕ ਮੈਂ ਨਿਗਾਹ ਮਾਰਦਾ ਵਾਂ, ਇੱਕ ਦੋ ਵਾਰੀ ਗਊਸ਼ਾਲਾ 'ਚ ਗਏ ਆ, ਗਾਵਾਂ ਦੁੱਧ ਦੇਣ ਵਾਲੀਆਂ ਨੇ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਜਿਹੜੇ ਗਊਸ਼ਾਲਾ ਮੈਨੇਜਮੈਂਟ ਵਾਲੇ ਨੇ ਜਾਂ ਹਿੰਦੂ ਵੀਰ ਨੇ, ਇਹਨਾਂ ਵੱਲ ਵੇਖੋ ਯਾਰ, ਆਹ ਵੇਖੋ ਆਹ ਗੰਦ ਖਾਂਦੀਆਂ ਪਈਆਂ ਨੇ ਯਾਰ। ਇਹਨਾਂ ਦਾ ਗੁਨਾਹ ਕੀ ਵਿਚਾਰੀਆਂ ਦਾ, ਇਹਨਾਂ ਦਾ ਕਸੂਰ ਕੀ ਆ? ਜੇ ਆਪਾਂ ਇਹਨਾਂ ਨੂੰ ਮਾਤਾ ਮੰਨਦੇ ਆ ਨਾ, ਸੋ ਬੇਨਤੀ ਆ ਇਹਨਾਂ ਨੂੰ ਕਿਸੇ ਟਿਕਾਣੇ ਤੇ ਰੱਖਿਆ ਜਾਵੇ। ਇਹਨਾਂ ਵਾਸਤੇ ਜਿਹੜੀਆਂ ਗਊਸ਼ਾਲਾਵਾਂ ਬਣਾਈਆਂ ਨੇ ਜਾਂ ਨਹੀਂ ਬਣੀਆਂ ਤੇ ਹੋਰ ਬਣਾ ਲਓ। ਸਰਕਾਰ ਨੂੰ ਵੀ ਬੇਨਤੀ ਕਰਦੇ ਆ, ਬਿੱਲਾਂ ਤੇ ਗਊ ਸੈਸ ਲੱਗ ਰਿਹਾ, ਇਹਨਾਂ ਦਾ ਕਿੱਧਰ ਚਲੇ ਜਾਂਦਾ ਗਊ ਸੈਸ ਵਿਚਾਰੀਆਂ ਦਾ? ਇਹ ਰੁਲਦੀਆਂ ਫਿਰਦੀਆਂ, ਇਹਨਾਂ ਦੇ ਕੀੜੇ ਪਏ ਹੁੰਦੇ ਨੇ, ਇਹਨਾਂ ਦੇ ਮਤਲਬ ਕਿ ਫੱਟ ਪਏ ਹੁੰਦੇ ਨੇ, ਇਹਨਾਂ ਦੇ ਲੋਕਾਂ ਨੇ ਗੜਾਸੀਆਂ ਮਾਰੀਆਂ ਹੁੰਦੀਆਂ, ਕਿਰਪਾਨਾਂ ਨਾਲ ਵੱਢੀਆਂ ਹੁੰਦੀਆਂ ਨੇ ਜਦੋਂ ਖੇਤਾਂ 'ਚ ਖਾਂਦੀਆਂ ਨੇ ਸਾਰਾ ਕੁਝ। ਇਹਨਾਂ ਦਾ ਕੋਈ ਗੁਨਾਹ ਨਹੀਂ ਆ, ਇਹਨਾਂ ਦਾ ਕੋਈ ਕਸੂਰ ਨਹੀਂ ਆ। ਸੋ ਇਹ ਮੇਰੀ ਬੇਨਤੀ ਜਿਹੜੀ ਇਹ ਪਹੁੰਚਾਓ, ਸਰਕਾਰ ਤੱਕ ਪਹੁੰਚਾਓ ਵੀ ਇਹਨਾਂ ਦਾ ਢੁਕਵਾਂ ਪ੍ਰਬੰਧ ਕੀਤਾ ਜਾਵੇ। ਤੇ ਦੂਜਾ, ਜਿਹੜੇ ਵੀਰ ਦੁੱਧ ਪੀ ਕੇ ਛੱਡਦੇ ਆ, ਉਹ ਸ਼ਰਮ ਨੂੰ ਹੱਥ ਮਾਰੋ ਮਾੜਾ ਮੋਟਾ। ਜੇ ਤੁਸੀਂ ਇਹਨਾਂ ਦਾ ਕੋਈ ਦਸ ਪੰਦਰਾਂ ਸਾਲ ਦੁੱਧ ਪੀਤਾ, ਜੇ ਇਹ ਵਿਚਾਰੀਆਂ ਬਾਅਦ ਦੇ ਵਿੱਚ ਬਿਰਧ ਹੋ ਜਾਂਦੀਆਂ ਨੇ ਜਾਂ ਦੁੱਧ ਨਹੀਂ ਦਿੰਦੀਆਂ ਤੇ ਮਰ ਜਾਓ ਸ਼ਰਮ ਨਾਲ, ਇਹਨਾਂ ਨੂੰ ਪੱਠੇ ਪਾ ਦਿਆ ਕਰੋ, ਤੂੜੀ ਪਾ ਦਿਆ ਕਰੋ। ਤੁਹਾਡੇ ਕੋਲ ਆਪਦੇ ਖੇਤ ਨੇ, ਆਪਦੀ ਤੂੜੀ ਹੈ, ਤੁਹਾਡੇ ਕੋਲ ਬਹੁਤ ਕੁਝ ਹੈ। ਤੁਸੀਂ ਡਾਂਗਾਂ ਮਾਰ ਕੇ ਇਹਨਾਂ ਨੂੰ ਕੱਢ ਦਿੰਦੇ, ਵਿਚਾਰੀਆਂ ਸ਼ਹਿਰਾਂ 'ਚ ਧੱਕੇ ਖਾਂਦੀਆਂ ਫਿਰਦੀਆਂ ਜਾਂ ਫਸਲ ਦਾ ਨੁਕਸਾਨ ਕਰਦੀਆਂ। ਵੇਖੀ ਭਰਾਵਾ, ਮੈਂ ਤੇਰੇ ਹੱਕ 'ਚ, ਤੂੰ ਮੇਰੇ ਨਾ ਮਾਰਦੀ। ਸਤਿ ਸ੍ਰੀ ਅਕਾਲ ਜੀ।